ਵੇਖੋ ਬਈ, ਆਹ ਵੇਖੋ, ਸਾਰੇ ਸੁਪਰ ਸੀਡਰ ਸੀ ਸਾਰੇ ਯਾਰ, ਜਿੰਨੇ ਆਪਣੇ ਖੇਤੇ ਸਾਰੇ ਚਾਰੇ ਪਾਸਿਓਂ ਸਾਰੀ ਸੁਪਰ ਸੀਡਰ ਸੀਗੀ ਤੇ ਸਾਰਿਆਂ ਨੇ ਦੇਖੋ ਹੱਥ ਬੰਨ ਤੇ ਦੂਜੀ ਜ਼ੀਰੋ ਟੱਲ ਮਾਰ ਰਿਹਾ ਹੁਣ।
ਹਾਂਜੀ,
ਤੇ ਮਹੀਨਾ ਲੱਗ ਕਹਿੰਦਾ ਮਹੀਨਾ ਮਹੀਨਾ ਪਜੇਤੇ ਹੋ ਗਏ ਬਈ ਕਿ ਨਹੀਂ? ਤੇ ਪੱਚੀ ਪੱਚੀ ਦਿਨ ਹੋ ਗਏ ਬਈ ਦੁਬਾਰੇ ਹੁਣ ਦੁਬਾਰੇ ਬੀਜ ਕੇ ਤੇ ਜਿਹੜੀ ਆਹ ਤਾਂ ਜਿਹੜੀ ਕੀ ਕੀ ਰਹਿ ਗਿਆ ਸੀ ਜਿਹੜਾ ਰੇਹ ਪਾਈ ਸਪਰੇਆਂ ਕਰਾਂਗਾ, ਖਰਚੇ ਹੋ ਗਏ ਦੂਰੀ ਐਂ ਖਰਾਬ ਕਰ ਰਹੇ ਲੋਕ।
ਹੂੰ
ਸਰਕਾਰ ਕਹਿੰਦੇ ਅੱਗ ਨਾ ਲਾਓ, ਅੱਗ ਬਿਨਾ ਐਂ ਬੀਜਣੀ ਪੈਂਦੀ ਹੈ।
ਵਾਹ ਬਈ ਵਾਹ, ਵਿਆਹ ਤੋਂ ਆ ਕੇ ਕੰਮ ਤੇ ਵੀ ਲੱਗ ਗਿਆ ਜੇ।
ਉਹ ਲੈ ਕੇ ਉਹ ਜਿਹੜਾ ਮਨ ਚੱਲ ਬੱਟ ਜੀ ਉਹਨੇ ਮੋਟੀ ਤਾਂ ਜੰਡ ਜਾ ਬਣਾਇਆ ਹੋਇਆ ਹੈਗਾ।
ਹਾਂ, ਹਾਂ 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 ਹਾਂ
ਇਹ ਪੰਜ ਕਿੱਲੇ ਆਪ ਸਾਰੀ ਵੈਰਾਈਟੀ ਬੀਜੀ ਹੈ ਬਈ। ਜਦੋਂ ਬਾਬਾ ਕੱਲਾ ਰਹਿੰਦਾ ਗਾਹਾਂ ਬਗਲੇ ਆ, ਬਗਲੇ ਨੂੰ ਭੜ ਫੜ ਕੇ ਤਾਂ ਹੁਣ ਬਗਲੇ ਦੀ ਕੰਨੇ ਕੰਨ ਕੋਲੇ ਕਰ ਲੈਂਦਾ ਗੱਲਾਂ ਨਾਲ ਸੁਣਾ ਕੇ ਉਹਨੂੰ।
ਵਾਹ ਜੀ ਵਾਹ। ਟੈਂ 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 ਟਣਨ ਟਣਨ। ਮਾਨ ਸਾਹਿਬ
ਏਸੀ ਦੀ ਆਡਾ ਚਾਰ ਐਮ ਐਮ
ਠੀਕ ਹੈ ਜੀ,
ਤੇ ਇਨਵਰਟਰ ਦੀ ਆਡਾ, ਅਰਥ ਆਡਾ, ਅਸਮਾਨੀ ਬਿਜਲੀ, ਹਾਂ ਸਭ ਕੁਝ।
ਸਾਰਾ ਕੁਝ ਕਰਿਆ ਵੇ।
ਜਿਹੜੇ ਮਾਟਰ ਪੁਰਾਣੇ ਕੱਟੀ ਜਾਂਦੇ ਸੀ, ਹੁਣ ਰੈਡ ਬੂਟਾਂ ਵਾਲੇ ਜਿਹੜੇ ਸੀਗੇ ਪੁਰਾਣੇ ਮਟਰ ਸਾਰੇ ਟਪਾ ਦਿੰਦੇ ਆਪਣੇ ਵਿਕਣ ਨਾ ਵਿਕਣ ਉਹਨਾਂ ਦੇ।
ਮੈਂ ਤੇ ਉਦੇਵੀਰ ਸਿੰਘ ਮਾਨ ਜਾ ਰਹੇ ਹਾਂ ਜੀ ਮਣੀਆਂ ਵਾਲੇ ਖੇਤ। ਉਦੇਵੀਰ ਸਿੰਘ ਮਾਨ ਨੇ ਖੇਤ ਗੇੜਾ ਮਾਰਨਾ ਹੈ ਤੇ ਹੁਣੇ ਹੁਣੇ ਵਿਆਹ ਤੋਂ ਆਏ ਆ, ਕੋਈ ਘੱਟੋ ਘੱਟ ਪੰਜ ਛੇ ਦਿਨ ਲਾ ਕੇ, ਤਾਂ ਕਰਕੇ ਅੱਜ ਥੋੜ੍ਹਾ ਜਿਹਾ ਉਧਰੇ ਪਏ ਸੀ ਪਿੰਡ ਬਿਨਾਂ ਤੇ ਮੈਨੂੰ ਕਹਿੰਦੇ ਆਉਣ ਸਾਰੀ ਖੇਤ ਜਾਣਾ। ਕਿਆ ਮਾਨ ਸਾਹਿਬ, ਕਣਕ ਵਾਲੇ ਗੇੜਾ ਮਾਰੋ ਤੇ ਜੇ ਕੋਈ ਹੈ ਕਮੀ ਤਾਂ ਫਿਰ ਕੋਈ ਕੋਈ ਕੀਟਨਾਸ਼ਕ ਜਿਹੜੀ ਹੈ ਉਹਦੀ ਵਰਤੋਂ ਕਰੀ ਜਾਵੇ। ਵਾਹ ਜੀ ਵਾਹ, ਜਗਵੀਰ ਸਿੰਘ ਮਾਨ ਸਾਹਿਬ ਸਾਡੇ ਚਾਚਾ ਜੀ, ਉਹਨਾਂ ਦਾ ਘਰ ਆ ਗਿਆ ਤੇ ਨਾਲ ਹੀ ਆ ਗਿਆ ਜੀ ਚਾਚਾ ਜੀ ਸੁਖਜੀਤ ਕਾ ਘਰ। ਚਾਚਾ ਜੀ, ਮੈਂ ਤੁਹਾਨੂੰ ਫੋਨ ਲਾ ਰਿਹਾ ਸੀ ਪਰਸੋਂ, ਤੁਸੀਂ ਫੋਨ ਨਹੀਂ ਪਿਕ ਕਰਿਆ, ਮੈਨੂੰ ਪਤਾ ਲੱਗ ਗਿਆ ਤੁਸੀਂ ਗਏ ਹੋ ਸ਼੍ਰੀ ਅੰਮ੍ਰਿਤਸਰ ਸਾਹਿਬ। ਖੜਾ ਚਾਚਾ ਯਾਰ, ਮਿਲ ਹੀ ਲੈਂਦੇ, ਮਿਲ ਲੈਂਦੇ, ਇੱਕ ਮਿੰਟ ਲੱਗਣਾ। ਲਓ ਜੀ, ਚਾਚੇ ਨੂੰ ਵੇਖਦੇ ਹੋਏ ਅਸੀਂ ਜਿਹੜਾ ਬਾਈਕ ਆ ਉਹ ਘੁਮਾ ਲਿਆ। ਫਿਲਹਾਲ ਹੁਣ ਚਾਚਾ ਜੀ ਨਾਲ ਕਰਦੇ ਹਾਂ ਗੱਲਬਾਤ। ਸਲੋ ਜੀ। ਵਾਹ ਜੀ ਵਾਹ। ਟੈਂ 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 ਟਣਨ ਟਣਨ। ਮਾਨ ਸਾਹਿਬ, ਚਾਚਾ ਜੀ, ਮੈਂ ਕਿਹਾ ਸੀਗਾ ਫੜ ਲਿਆ ਨਾ।
ਗੱਡੀ ਥੱਲੇ ਲੱਗ ਗਈ
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ?
ਵਧੀਆ ਵਧੀਆ ਬੱਲੀ, ਹੋਰ ਕੀ ਹਾਲ ਚਾਲ ਆ?
ਵਧੀਆ। ਤੁਹਾਨੂੰ ਮੈਂ ਫੋਨ ਲਾਇਆ, ਤੁਸੀਂ ਚੱਕਿਆ ਨਹੀਂ ਉਧਰ, ਮੇਰਾ ਅੰਮ੍ਰਿਤਸਰ ਸਾਹਿਬ ਸੀ।
ਉਹ ਉਧਰ ਨਾ ਮੈਂ ਸੀ ਦਰਬਾਰ ਸਾਹਿਬ ਚ ਅੰਮ੍ਰਿਤਸਰ।
ਹਾਂ, ਮੈਨੂੰ ਲੱਗ ਗਿਆ ਪਤਾ, ਮੈਂ ਉਹਦੀ ਸਮਝ ਗਿਆ ਸੀ। ਸਤਿ ਸ੍ਰੀ ਅਕਾਲ।
ਹਾਂ, ਤੇ ਉੱਥੇ ਹੀ ਪਤਾ ਲੱਗਿਆ। ਹੋਰ ਕੀ ਹਾਲ ਆ?
ਹੋਰ ਕੀ ਹਾਲ ਹੈ ਜੀ? ਠੀਕ ਹੋ? ਤਕੜੇ ਹੋ?
ਵਧੀਆ ਜੀ,
ਆਹ ਬੰਦਾ ਬਹੁਤ ਮਾਰ ਹੈ ਵੀ ਹਰੇਕ ਕੰਮ ਦਾ। ਹਾਂ, ਬਹੁਤ ਨਹੀਂ ਚੌੜ ਦੀ ਗੱਲ ਨਹੀਂ
ਮਿਹਰਬਾਨੀ ਬਾਈ।
ਤੇਰੀ ਮਸ਼ਹੂਰੀ ਹੋ ਗਈ ਬੜਾ ਕਰ ਵੀ ਐ ਖੜ ਗਿਆ ਆਕੜ ਕੇ ਤੇਰੀ ਫੋਟੋ ਹੀ ਨਾ।
ਵਾਕਈ। ਬਿਜਲੀ ਦਾ ਕੋਈ ਕੰਮ ਹੈ ਤਾਂ ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਪਿੰਡ ਸਹਿਣਾ ਖੇੜਾ, ਰਹਿੰਦਾ ਸਾਡੇ 'ਚ ਹੀ ਹੈ। ਤੇ ਨੰਬਰ ਦੱਸਿਓ ਤੁਹਾਡਾ ਬਾਈ।
ਅਠਾਨਵੇਂ ਸੱਤ ਸੌ ਅਠਾਹਠ ਸੱਤਰ ਅੱਠ ਸੌ ਬਹੱਤਰ, ਅਠਾਹਠ ਸੱਤਰ ਅੱਠ ਸੌ ਬਹੱਤਰ ਜੀ।
ਹਾਂਜੀ, ਅਠਾਨਵੇਂ ਸੱਤ ਸੌ ਹਾਂਜੀ ਸੱਤਰ ਅੱਠ ਸੌ ਬਹੱਤਰ।
ਹਾਂਜੀ, ਆਜੋ ਤਾਰਾਂ ਕੋਲ ਲੈ ਕੇ ਚੱਲਦੇ ਹਾਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ। ਹੋਰ ਚਲੋ ਚਲੋ ਆ ਜਾਓ ਵੀ, ਤੁਹਾਨੂੰ ਦਿਖਾਉਣੇ ਆ ਸਪਲਾਈ ਵੀ। ਚਾਚੇ ਨੂੰ ਅਸੀਂ ਰੰਗੇ ਹੱਥੀਂ ਫੜ ਲਿਆ ਅੱਜ।
ਅੱਛਾ ਜੀ,
ਹੋਰ ਉਧਰ ਫੋਨ ਲਾਇਆ, ਚੱਕਿਆ ਨਹੀਂ, ਮੈਂ ਸਮਝ ਗਿਆ ਸੀ ਉਧਰ ਮੈਂ ਉਹ ਸੀ ਨਾ ਪਾਠ ਰਖਾਇਆ ਹੋਇਆ ਸੀ ਸ਼੍ਰੋਮਣੀ ਅਕਾਲੀ ਦਲ ਨੇ, ਤਾਂ ਗਏ ਹੋਏ ਸੀ।
ਅੱਛਾ ਅੱਛਾ। ਤਾਰਾਂ ਪਾਈ ਜਾਂਦੀਆਂ ਜੀ।
ਤੇ ਕਿੰਨੇ ਦਿਨਾਂ 'ਚ ਕੰਮ ਨਿਬੜ ਜੂ ਕੋਠੀ ਦਾ ਜੀ?
ਇਹ ਨਿਬੇੜ ਦਾਂਗੇ ਹਫ਼ਤੇ 'ਚ।
ਚਲੋ ਬਈ, ਵੈਰੀ ਗੁੱਡ।
ਆਹ ਤਾਰਾਂ ਪਾਈ ਜਾਂਦੀਆਂ ਜੀ।
ਵਾਹ ਵੀ ਵਾਹ,
ਅੱਡੋ ਅੱਡ ਹਰੇਕ ਫੇਜ਼ ਦੀ, ਹਰੇਕ ਕਮਰੇ ਦੀ ਅੱਡੋ ਅੱਡ ਹੈ।
ਬਹੁਤ ਵਧੀਆ ਜੀ।
ਏਸੀ ਦੀ ਅੱਡ ਆ ਚਾਰ ਐਮ ਐਮ।
ਠੀਕ ਹੈ ਜੀ।
ਤੇ ਇਨਵਰਟਰ ਦੀ ਅੱਡ ਆ, ਅਰਥ ਅੱਡ ਆ, ਅਸਮਾਨੀ ਬਿਜਲੀ।
ਸਾਰਾ ਕੁਝ ਕਰਿਆ ਹੋਇਆ, ਸਾਰਾ ਕੁਝ ਆਪ ਹੀ ਕਰ ਦਿੰਦੇ ਆਪਾਂ।
ਹਾਂ, ਸਭ ਕੁਝ, ਸਾਰਾ ਕੁਝ ਆਪ ਹੀ ਕਰਦੇ ਜੀ।
ਤੇ ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਇੱਕ ਨਾ ਅਕਸਰ ਹੀ ਪ੍ਰੋਬਲਮ ਆਉਂਦੀ ਆਪਣੇ ਘਰਾਂ ਦੇ ਵਿੱਚ, ਜਿਵੇਂ ਫਿਟਿੰਗ ਬਾਈ ਕਰੀ ਜਾਂਦਾ ਤੇ ਛੋਟੀ ਸੁੱਚ ਖਰਾਬ ਜਾਂ ਆਪਾਂ ਬਾਈ ਕਰਨ ਨਹੀਂ ਆਉਂਦੇ, ਪਰ ਬਾਈ ਆਉਂਦਾ।
ਹਾਂਜੀ,
ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਂਦਾ, ਇਹ ਬਾਈ ਤਾਂ ਪੱਕਾ ਹੀ ਆਉਂਦਾ।
ਆਉਣੇ ਆ ਜੀ।
ਇਹ ਮੇਰੇ ਤੋਂ ਤੁਸੀਂ ਲਿਖਾ ਲਓ, ਮੈਂ ਅਸੀਂ ਆਪ ਸਾਡੇ ਘਰਾਂ 'ਚ ਬਾਈ ਭਾਵੇਂ ਹੁਣ ਫੋਨ ਕਰ ਲਓ ਤੁਸੀਂ, ਇੱਕ ਮਿੰਟ 'ਚ ਆ ਜਾਊਗਾ, ਇਹੋ ਜਿਹਾ ਬੰਦਾ।
ਅੱਜ ਰਾਤ ਨੂੰ ਬਾਰਾਂ ਵਜੇ ਵੀ ਇੱਥੇ ਆਏ ਜੀ ਇਹਨਾਂ ਦੇ ਘਰੇ,
ਹਾਂ, ਤਾਂ ਵੀ ਆ ਜਾਂਦੇ ਆ। ਇਹ ਤੁਹਾਡੀ ਬਹੁਤ ਵੱਡੀ ਸਿਫਤ ਹੈ ਤੇ ਪਰਮਾਤਮਾ ਤੁਹਾਡੇ ਕੰਮ 'ਚ ਬਰਕਤ ਪਾਉਣ ਜੀ। ਤੇ ਤਾਰਾਂ ਤੂਰਾਂ ਫਿਰ ਆਪ ਲੈ ਕੇ ਚਾਚੇ ਲੈ ਕੇ ਆਏ?
ਆਪ ਹੀ ਲੈ ਗਏ ਜੀ।
ਅੱਛਾ, ਆਪ ਲੈ ਕੇ ਆਏ ਆ।
ਹਾਂਜੀ,
ਤੇ ਹੁਣ ਤਾਂ ਮਤਲਬ ਡਿਸ਼ਾਂ ਡੁਸ਼ਾਂ ਦਾ ਕੰਮ ਵੀ ਸਾਰਾ ਵਿੱਚ ਹੀ ਸਪਲਾਈ ਕਰ ਦਿੰਦੇ ਆ।
ਵਿੱਚੇ ਵਿੱਚੇ ਸਾਰਾ ਕੁਝ ਜੀ।
ਨਹੀਂ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ,
ਤੇ ਬਾਕੀ ਕੋਈ ਨਹੀਂ, ਹੋ ਜਾਂਦਾ ਤਿਆਰ ਫਿਰ ਆਪਾਂ ਸੁੱਚਾ ਸਾਰਾ ਕੁਝ ਦਿਖਾਵਾਂਗੇ, ਚਲਾ ਕੇ ਵੀ ਦਿਖਾਵਾਂਗੇ।
ਠੀਕ ਹੈ ਜੀ।
ਆਹ ਦੇਖ ਲਓ, ਨਰੋਲ ਦੀਆਂ ਪਾਈ ਜਾਂਦੇ ਆ ਵਰਗੇ। ਨਰੋਲ ਕੰਪਨੀ ਵਧੀਆ ਮਤਲਬ ਹੈ ਲੋਕਲੀ ਆਪਣੀ ਹੈ ਨਾ, Punjab ਦੀ ਹੈ, ਗਿੱਦੜਬਾਹੇ ਦੀ।
ਨਰੋਲ ਬਹੁਤ ਵਧੀਆ ਜੀ। ਹੈ ਤਾਂ ਗਿੱਦੜਬਾਹੇ ਦੀ, ਪਰ ਹੈ ਤਾਰ ਬਹੁਤ ਵਧੀਆ।
ਹਾਂ, ਤਾਰ ਬਹੁਤ ਵਧੀਆ, ਸੁੱਚਾਂ ਵੀ ਥੋੜ੍ਹੀਆਂ ਵਧੀਆ ਨੇ, ਪਰ ਉਹ ਥੋੜ੍ਹੀਆਂ ਜਿਹੀਆਂ ਮਾਡਰਨ ਘੱਟ ਆਉਂਦੀਆਂ, ਸਿੰਪਲ ਆਉਂਦੀਆਂ, ਉਹ ਕੰਮ ਮਜ਼ਬੂਤ ਵਾਲਾ।
ਹਾਂਜੀ, ਹਾਂ, ਮਾਡਰਨ ਘੱਟ ਹੁੰਦੀ ਹੈ।
ਜਿਵੇਂ ਆਪਣੇ ਨਹੀਂ ਉਹ ਸੈਂਟਰੀ ਜ਼ਮਾਨੇ ਦੇ ਭਾਰਤ ਦੀਆਂ ਪੈਪਾਂ ਆਉਂਦੀਆਂ ਸੀ।
ਹਾਂਜੀ, ਨਰੋਲਾ ਨੇ ਕੱਢਤੀ ਪੈਪ ਜੀ ਹੁਣ ਸੈਂਟਰੀ ਦੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਹੈਵੀ, ਵਧੀਆ ਵਧੀਆ ਜੀ।
ਅੱਛਾ, ਵਧੀਆ ਗੱਲ ਹੈ ਜੀ। ਇਹਨਾਂ ਦਾ ਕੰਮ ਪੂਰਾ ਹੁਣ ਜੋਰਾਂ ਸ਼ੋਰਾਂ 'ਤੇ ਹੈ।
ਇੱਕ ਪਾਸੇ ਤੁਸੀਂ ਹੈਵਲ ਪਾ ਲਿਓ, ਉਹ ਦੋ ਸਾਲਾਂ ਬਾਅਦ ਕੱਢ ਲਓ, ਕਾਲੀ ਹੋ ਜੂਗੀ।
ਹਾਂਜੀ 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 ਉਵੇਂ ਦੇ ਉਵੇਂ ਨਿਕਲੂ, ਬਾਕੀ ਸਹੀ ਗੱਲ ਹੈ।
ਇਹਨੂੰ ਵੀਹ ਸਾਲਾਂ ਬਾਅਦ ਕੱਢ ਲਓ, ਉਵੇਂ ਦੀ ਉਵੇਂ ਨਿਕਲੂਗੀ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ, ਤੁਸੀਂ ਸਮਾਂ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਤੇ ਬਾਕੀ ਹੋ ਜਾਣ ਤੋਂ ਕਿਰਾ ਤਿਆਰ, ਫਿਰ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ ਚੰਗੀ ਤਰ੍ਹਾਂ। ਤੇ ਬਾਕੀ ਹਜੇ ਤਾਂ ਮਤਲਬ ਕੰਮ ਸਾਰੇ ਹੀ ਪਿਆ ਨਾ।
ਹਾਂਜੀ ਹਾਂਜੀ, ਇਹ ਤਾਂ ਲੱਗੀ ਗੱਲ ਹੈ।
ਅੱਛਾ, ਹਾਂ, ਨਹੀਂ ਸਹੀ ਹੈ। ਉਹ ਵੀ ਸਾਰਾ ਪੱਥਰ ਪੁੱਥਰ ਵਾਲਾ ਵੀ ਰਹਿੰਦਾ ਤੇ ਹੋਰ ਵੀ ਡਿਸਕਸ਼ਨ ਹੋ ਰਹੀ ਹੈ।
ਬਾਲੀ ਪੱਕੀ ਬੁੱਕੀ ਸੀਗੀ ਉਹ ਉਹ ਤਿਆਰ ਪੱਕੀ, ਉਹ ਤਿਆਰ ਹੋ ਰਹੀ ਸੀ ਮਤਲਬ ਹਨਾ। ਹੁਣ ਤਾਂ ਬਰਖਾ ਬਣ ਗਈ, ਉਹ ਚਾਰੇ ਪਾਸੇ ਬਰਖਾ, ਪੁਲ ਪੰਡ ਸਾਰੇ ਕੱਟੇ ਗਏ ਜੀ, ਪਿੰਡ ਪਤਾ ਨਹੀਂ ਲੱਗਦਾ ਜੀ,
ਹੋਰ ਜੀ ਜੁਮਾਨਾ ਬਹੁਤ ਵਧੀਆ, ਕੀ ਹਾਲ ਚਾਲ ਆ?
ਵਧੀਆ ਜੀ, ਤੁਸੀਂ ਦੱਸੋ ਕਾਇਮ ਹੋ? ਵਧੀਆ। ਤੇ ਕੀ ਪੱਥਰ ਲਾਉਂਗੇ ਕਿ ਟਾਇਲ?
ਪਿੰਡ ਸਾਰੇ ਹੀ ਕੱਟੇ ਗਏ ਜੀ।
ਟਾਇਲ, ਹਾਂ ਟਾਇਲ ਲਾਵਾਂਗੇ।
ਟਾਇਲ ਟਾਇਲ ਦੀ ਅੱਜ ਕੱਲ੍ਹ ਹੈ ਨਾ ਸਹੀ ਰਹਿੰਦੀ ਹੈ। ਤੇ ਕਿੱਥੋਂ ਪਤਾ ਕਰਿਆ ਕਿੱਥੋਂ?
ਨਹੀਂ, ਹਜੇ ਤਾਂ ਨਹੀਂ ਕਰਿਆ ਗਿਆ, ਹਜੇ ਤਾਂ ਤੇਰਾ ਪਹਿਲਾਂ ਹੁਣ ਤਾਰਾਂ ਪਾਈ ਜਾਂਦੇ ਆ, ਫਿਰ ਪੀਓਪੀ ਕਰਾਵਾਂਗੇ, ਫਿਰ ਉਹ ਤੋਂ ਬਾਅਦ ਦੇਖਦੇ ਆ ਫਿਰ, ਹਜੇ ਤਾਂ ਟਾਈਮ ਲੱਗੂਗਾ ਕਿਉਂਕਿ ਟਾਈਮ ਇਹਦਾ ਨਿੱਤ ਨਿੱਤ ਦਾ ਭਾ, ਫਿਰ ਮੌਕੇ ਤੇ
ਹਾਂ, ਚਾਹੇ ਟੀਨੂ ਲੈ ਕੇ ਆਇਆ ਮੈਨੂੰ ਲੱਗਦਾ ਸ਼ਾਇਦ।
ਹੂੰ ਇਹ ਵੈਰਾਈਟੀਆਂ
ਹਾਂ,
ਦੇਖਾਂਗੇ ਕੀ ਬਣਦਾ।
ਵਾਲੀਆਂ ਜੀ
ਹਾਂ
ਪੁੱਛੋ ਤੋਂ ਲੈ ਕੇ ਆਇਆ ਉਹਨਾਂ, ਬਾਹਲੀ ਵੈਰਾਈਟੀ ਹੈ ਬਾਹਲੀ।
ਤੇ ਜਿਹੜੀ ਇਹ ਵੱਧ ਲਿਆ ਕੇ ਰੱਖਣੀ ਪੈਂਦੀ ਆਪਣੇ ਕਿ ਫੁੱਟ ਗਈ ਮੁੜ ਕੇ ਉਹਦੀ ਵਧਣਾ ਨੂੰ ਹਟ ਜਾਂਦੀ ਮਗਰੋਂ ਜੀ।
ਹੂੰ
ਸਹੀ ਗੱਲ, ਸਹੀ ਗੱਲ ਹੈ,
ਇਹ ਲਿਆ ਕੇ ਉਹਨਾਂ ਨੂੰ ਅੱਡ ਵੀ ਰੱਖਣੀ ਪਊਗੀ ਤੁਹਾਨੂੰ।
ਹਾਂ, ਉਹ ਡੱਬੇ 'ਚ ਲਿਆ ਕੇ ਇੱਕ ਇੱਕ ਉਹ ਜਿਹਾ ਪੀਸ ਡੱਬਾ ਵੱਧ ਰੱਖ ਦੇ।
ਕਿਉਂ ਮੈਂ ਜਿਹੜੇ ਮਾਟਰ ਪੁਰਾਣੇ ਕੱਟੀ ਜਾਂਦੇ ਸੀ, ਹੁਣ ਰੈਡ ਬੂਟਾਂ ਵਾਲੇ ਜਿਹੜੇ ਸੀਗੇ ਪੁਰਾਣੇ ਮਾਟਰ ਸਾਰੇ ਟਪਾ ਦਿੰਦੇ ਆਪਣੇ ਬੇਗਨ ਨਾ ਵਿਕਣ ਉਹਨਾਂ ਦੇ, ਤੇ
ਹਾਂ ਹੂੰ
ਸਹੀ ਗੱਲ ਹੈ।
ਪੁਰਾਣੇ ਰੱਖਣੇ ਪੈਂਦੇ ਆਪਣੇ ਲਿਆ ਕੇ ਆਪਣੇ ਆਪ।
ਹੂੰ ਕਿਵੇਂ ਪਰਸੋਂ ਕਰੀ ਜਾਂਦਾ ਸੀ ਫੋਨ, ਕੀ ਕਰਾਉਣਾ ਸੀ?
ਕਿੰਨਾ ਚਿਰ ਹੋ ਗਿਆ ਪਾਣੀ ਨੂੰ ਫਰਸ਼ ਫੁਰਸ਼ ਲੱਗੀ ਨੂੰ ਜੀ।
ਪਰਸੋਂ ਮੈਂ ਇੱਥੇ ਆਇਆ ਸੀ, ਮੈਂ ਕਿਹਾ ਵੇਹਣੇ ਚਾਚਾ ਘਰੇ ਹੋਇਆ ਤਾਂ ਮੈਂ ਇੱਧਰ ਆਇਆ ਸੀ ਆਪਣੇ ਫਿਸ਼ farm ਤੇ।
ਅੱਛਾ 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 ਜਾ, ਉਹ ਤਾਂ ਦੇਖ ਲਈ ਮੈਂ ਤੇਰੇ, ਮੈਂ ਕਿਹਾ ਵੀ ਇੱਥੇ ਆਇਆ।
ਹਾਂ, ਇੱਧਰ ਮੈਂ ਤਾਂ ਹੀ ਤੁਹਾਨੂੰ ਫੋਨ ਲਾਇਆ, ਮੈਂ ਵੇਹਣੇ ਚਾਚਾ ਜੀ ਹੋਇਆ ਤਾਂ।
ਹਾਂ, ਉਹ ਅਸੀਂ ਆਪਣੇ ਅੰਮ੍ਰਿਤਸਰ ਤੜਕੇ ਪੰਜ ਵਜੇ ਗਏ ਸੀ।
ਹਾਂ, ਦਸ ਦੇ ਬਣਾਇਆ ਸੀ ਫੋਨ।
ਹੂੰ ਹਾਂ, ਅਨਮੋਲ ਵੀ ਸੀਗਾ।
ਤੇ ਅਨਮੋਲ ਵੀ ਗਿਆ ਸੀ? ਹਾਂ ਮੈਨੂੰ ਕਰਿਆ ਸੀ ਫੋਨ ਉਹਨੂੰ, ਮੈਂ ਦੱਸ ਦੇਗਾ ਚੱਲਾਂ, ਦੱਸ ਦੀ ਮੈਨੂੰ।
ਹੂੰ।
ਦਰਸ਼ਨ ਕਰਨੀ ਕਦੀ ਕਿ ਗਏ ਦੇ ਕੰਮ ਸੀ ਕੋਈ?
ਪਾਠ ਰਖਾਇਆ ਸੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਨਾ ਉਦੋਂ, ਮਤਲਬ ਸ਼੍ਰੋਮਣੀ ਅਕਾਲੀ ਦਲ ਬਣੀ ਨੂੰ ਮਤਲਬ ਦਿਨ ਸੀ ਉਦੋਂ ਜਦੋਂ ਮਤਲਬ ਉਹਦੀ ਸਥਾਪਨਾ ਕਰੀ ਸੀ, ਐਨਵਰਸਰੀ ਸੀ, ਸਾਲਗਿਰਾ ਸੀ ਮਤਲਬ ਉਹਦੀ।
ਠੀਕ ਆ, ਉਦੋਂ ਉਹ ਹੋਊਗਾ ਐਨਵਰਸਰੀ ਹੋਣ ਵਾਲੀ ਜਿਵੇਂ ਕਰਨ ਜਾ ਇਹਨਾਂ ਨੇ ਨਾਲੇ ਦਰਸ਼ਨ ਹੋ ਗਏ। ਹਾਂ, ਜਾ ਜਾਂਦਾ ਉਹ
ਹਾਂ, ਬਹਾਨੇ ਨਾਲ ਜਾਇਆ ਜਾਂਦਾ ਯਾਰ।
ਸਹੀ ਗੱਲ।
ਜਾਇਆ ਨਹੀਂ ਜਾਂਦਾ ਜੀ,
ਉਹ ਜਿਹੜੇ ਬੰਦੇ ਤੋਂ ਫਰੀ ਗੱਡੀ 'ਚ ਨਹੀਂ ਨਾ ਜਾਇਆ ਜਾਂਦਾ, ਉਹ ਬੰਦਾ ਜਾ ਨਹੀਂ ਸਕਦਾ, ਨਿਕੰਮਾ ਬੰਦਾ।
ਫੇਰ ਗੱਲ ਪੱਕੀ ਹੈ। ਇੱਕ ਬਾਕੀ ਬਾਕੀ ਗੱਡੀ ਵੀ ਹੋਵੇ ਤੇ ਕਈਆਂ ਨੇ ਘੌਲੀ ਨਹੀਂ ਲੋਟ ਆਉਂਦੀ ਜੀ।
ਹਾਂ,
<laughs> ਕਈ ਉੱਠੇ ਨਹੀਂ ਤੜਕੇ।
ਬੱਚ ਰਜਾਈ ਸਿਆਣਾ ਯਾਰ ਉਹ
ਉਹ
ਬਾਹਲੇ ਨਹੀਂ ਉੱਠਦੇ,
ਨਹੀਂ ਛੱਡਦੇ
ਯਾਰ ਤੜਕੇ ਪੰਜ ਵਜੇ
ਬਾਹਲੇ ਨਹੀਂ ਉੱਠਦੇ।
ਜੀ, ਸਿਆਣਾ ਯਾਰ ਚਾਹ ਕੋਲੇ ਮਿਲੀ ਚੱਲੇ ਤੇ ਬੱਚਾ ਰਜਾਈ ਫੇਰ ਮੂੰਹ ਵਿੱਚ।
ਯਾਰ ਨਹੀਂ ਜਾਈਦਾ ਯਾਰ, ਪੰਜ ਵਜੇ ਸਾਡੇ ਕੋਲ।
ਕਈ ਤਾਂ ਗਿਆਰਾਂ ਬਾਰਾਂ ਵਜੇ ਉੱਠਦੇ ਆ, ਨੌਜਵਾਨ ਤਾਂ ਉੱਠਦੇ ਉੱਠਦੇ ਪੁਰਾਣੇ ਬੰਦੇ ਵੀ।
ਹੁਣ ਮੈਂ ਬਾਬਾ ਬਾਹਰਲੇ ਬੰਦੇ ਨੂੰ ਦੱਸ, ਮੇਰਾ ਡੈਡੀ ਨਹੀਂ ਉੱਠਦਾ ਬਾਹਰ ਜੇ ਗੱਲ ਪੱਕੀ ਠੰਡ ਆ ਗਈ ਨਾ।
ਤੇ ਬਾਕੀ ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ ਹਨਾ,
ਬਾਕੀ ਆਏ ਜੇ ਬੰਦਾ ਜਿਹੜਾ ਬਾਹਰੋਂ ਬਾਹਰ ਜਾਂਦਾ ਜੀ, ਜੇ
ਹਾਂ, ਕਦੋਂ ਆ ਰਹੀਆਂ?
ਪਤਾ ਨਹੀਂ ਦੱਸੀ ਜਾਂਦੇ ਜਲਦੀ ਡੇਟ ਅਨਾਉਂਸ ਕਰਤੀ, ਪਤਾ ਨਹੀਂ ਕਰਨੀ ਹੈ, ਹਜੇ
ਬਾਹਰ ਜਾਂਦਾ ਫੇਰ ਉਹਨੂੰ ਫੋਨ ਘਰੇ ਕਿਉਂ ਨਹੀਂ ਆਏ ਚਾਹੇ
ਦੇਖੋ।
ਕਲੀਅਰ ਤਾਂ ਹੋਇਆ ਨਹੀਂ।
ਘਰੇ ਪਿਆ ਜੀ
ਬਾਕੀ ਆਪਣਾ ਵੀ ਸੰਘਰਸ਼ ਚੱਲੀ ਜਾਂਦਾ ਤੇ ਜਿੰਨਾ ਯੋਗਦਾਨ ਬਣਦਾ ਸਾਰਿਆਂ ਨੂੰ ਇੱਥੇ ਪਾਉਣਾ ਚਾਹੀਦਾ।
ਤੁਸੀਂ ਫਿਰ ਇਹ ਤਾਂ ਵਾਕਿਆ ਭਲਾ ਛੇ ਵਾਰ ਸੀ ਬੜਾ ਸੈੱਟ ਹੋ ਗਿਆ ਕਿ ਨਹੀਂ ਜੀ?
ਡੱਲੇਵਾਲ ਸਾਹਿਬ ਉੱਥੇ ਉਹਨਾਂ ਨੇ ਤੁਹਾਨੂੰ ਪਤਾ ਵਰਤ ਰੱਖਿਆ ਹੋਇਆ
ਤੇ ਬਾਕੀ ਬਾਈ ਜੀ ਨੇ
ਹਾਂ, ਮਰਦ ਰੱਖਿਆ ਹੋਇਆ ਚਾਹੀਦਾ ਯਾਰ।
ਜਿਹੜਾ ਵੀ ਕਿੱਡਾ ਖਤਰਨਾਕ ਕੰਮ ਆ, ਤੇ ਵਿਚਾਰੇ ਮਰੀਜ਼ ਵੀ ਨੇ, ਫਿਰ ਵੀ ਉਹ ਸਿਰਫ ਮਤਲਬ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੀਆਂ ਜ਼ਮੀਨਾਂ ਵਾਸਤੇ, Punjab ਵਾਸਤੇ, ਹਰਿਆਣੇ ਵਾਸਤੇ, ਜਿੰਨੇ ਵੀ India ਦੇ ਕਿਸਾਨ ਉਹਨਾਂ ਵਾਸਤੇ ਬੈਠੇ ਆ, ਤੇ ਉਹਨਾਂ ਦੀ ਗੱਜ ਵੱਜ ਕੇ ਸਪੋਰਟ ਕਰੋ।
ਪਰ ਆਏ ਸਰੀਰ ਇਹ ਸਰੀਰ ਆਪਦੇ ਕਰਮ ਦੇਖਿਆ ਬਾਜੇ ਮੈਂ ਪੱਕਾ ਕਰਾਂਗੇ ਤਾਂ ਉਦੋਂ ਕੋਈ ਚੀਜ਼ ਹੁਣ ਆਪਾਂ ਮੋਟਰਸਾਈਕਲ ਇਹ ਕਰਾਂਗੇ
ਜਿੰਨਾ ਸਮਾਂ ਥੋੜ੍ਹੇ ਜਿਹਾ ਥੋੜ੍ਹਾ ਬਹੁਤੇ ਤੋਂ ਬਹੁਤਾ ਸਮਾਂ ਕੱਢ ਕੇ ਉਹਨਾਂ ਕੋਲ ਜ਼ਰੂਰ ਹਾਜ਼ਰੀ ਜ਼ਰੂਰ ਲਵਾਓ,
ਲਵਾਓ ਚਾਹੀਦਾ।
ਬੱਲ ਵੱਧ ਵਜਾਣਾ ਖੜਾ
ਹੌਸਲਾ ਵਧਾਓ ਉਹਨਾਂ ਦਾ।
ਕਿਸਾਨ ਯੂਨੀਅਨ ਆਪਣੇ ਵਾਸਤੇ ਹੀ ਕਰਦੀਆਂ ਔਰ ਆਪਦੇ ਵਾਸਤੇ ਉਹਨਾਂ ਨੇ ਵਿਚਾਰਿਆਂ ਨੇ
ਹਾਂ, ਆਪਦੇ ਵਾਸਤੇ ਤਾਂ
ਉਹ ਫਿਰ ਜਿਹੜੇ ਪਾ ਤੁਸੀਂ ਸਪਾਈ ਛੇਤੀ ਹੋ ਗਏ
ਕੀ ਕਰਨਾ, ਤੇ ਸਰਕਾਰਾਂ ਤਾਂ ਨਹੀਂ ਕਰਦੀ।
ਬਹੁਤ ਵੱਡਾ ਦਿਲ ਆ ਬਈ ਉਹਨਾਂ ਦਾ। ਮਾਨ ਸਾਹਿਬ, ਉਦੈਵੀਰ ਸਿੰਘ ਮਾਨ ਚੱਲ ਗਏ ਫਿਰ?
ਦਿਨ ਛਿਪ ਜਾਂਦਾ ਨਾਲ ਦਿਨ ਭੁੱਖ ਬਾਹਰ ਰਾਤ ਹੋ ਗਈ ਵੱਡਾ ਚੱਲ ਚੱਲ ਵੜਦੇ ਜੀ।
ਚਲੋ ਫਿਰ ਠੀਕ ਹੈ ਜੀ, ਓਕੇ ਚਾਚਾ ਜੀ, ਬਾਏ।
ਓਕੇ ਜੀ, ਠੀਕ ਆ ਬਈ, ਠੀਕ।
ਨਾਲ ਹੱਥ ਦੇਖ ਕੇ ਆਣਾ ਕਿ ਨਹੀਂ ਜੀ?
ਵਾਹ ਬਈ ਵਾਹ, ਵਿਆਹ ਤੋਂ ਆ ਕੇ ਕੰਮ ਤੇ ਵੀ ਲੱਗ ਗਿਆ ਜੇ।
ਹਾਂ, ਆਪਣੇ ਨੇ ਆਏ।
ਹਾਂ, ਠੀਕ ਏ। ਲਓ ਜੀ, ਉਦੈਵੀਰ ਸਿੰਘ ਦੇ ਖੇਤ ਅਸੀਂ ਪਹੁੰਚ ਚੁੱਕੇ ਆਂ। ਤੇ ਯਾਰ ਆਹ ਹਰਾਣ ਹੈ ਉਹਦੇ ਆ ਸਾਫ਼ ਕਿਵੇਂ ਕਿ ਦੇ ਦਿੱਤੀ ਕਿਤੇ ਕਿਸੇ ਨੂੰ ਜਿਹੜੀ ਉਹਨਾਂ ਦੀ ਜ਼ਮੀਨ ਸੀ?
ਕਿਹੜੀ ਬਈ? ਤੇ ਠੇਕੇ ਤੇ ਹੋ ਗਈ ਵੀ ਦੋ ਸਾਲੀ ਉਹ।
ਕਿਹਦੇ ਨਾਲ? ਅੱਛਾ, ਚੱਲ ਵਧੀਆ ਹੋ ਗਿਆ ਯਾਰ, ਵਿਚਾਰੀ ਦੇ ਚਾਰ ਰੁਪਏ ਕੋਈ ਆਉਣਗੇ ਘਰੇ। ਹੋਰ ਸੈੱਟ?
ਹੂੰ ਆਹ ਵੇਖੋ ਬਈ, ਆਹ ਵੇਖੋ, ਸਾਰੇ ਸੁਪਰ ਸੀਡਰ ਸੀ ਸਾਰੇ ਯਾਰ, ਜਿੰਨੇ ਆਪਣੇ ਖੇਤੇ ਸਾਰੇ ਚਾਰੇ ਪਾਸਿਓਂ ਸਾਰੀ ਸੁਪਰ ਸੀਡਰ ਸੀਗੀ ਤੇ ਸਾਰਿਆਂ ਨੇ ਦੇਖੋ ਹੱਥ ਬੰਨ ਤੇ ਦੂਜੀ ਜ਼ੀਰੋ ਟੱਲ ਮਾਰ ਰਿਹਾ ਹੁਣ।
ਹਾਂਜੀ।
ਤੇ ਮਹੀਨਾ ਲੱਗ ਕਹਿੰਦਾ ਮਹੀਨਾ ਮਹੀਨਾ ਪਜੇਤੇ ਹੋ ਗਏ ਬਈ ਕਿ ਨਹੀਂ? ਡੇਢ ਮਹੀਨੇ ਹੀ ਹੋ ਗਿਆ ਪਜੇਤੇ। ਅੱਗੇ ਅਸੀਂ ਬਈ ਜੀ ਦੀ ਇੱਕ ਇੱਕੀ ਤਰੀਕ ਦੀ ਨਵੇੜੀ ਦੀ ਜ਼ੀਰੋ ਟੱਲ ਨਾਲ ਸੀ ਤੇ ਪੱਚੀ ਪੱਚੀ ਦਿਨ ਹੋ ਗਏ ਬਈ ਦੁਬਾਰੇ ਹੁਣ ਦੁਬਾਰੇ ਬੀਜ ਕੇ ਤੇ ਜਿਹੜੀ ਆਹ ਤਾਂ ਜਿਹੜੀ ਕੀ ਕੀ ਰਹਿ ਗਿਆ ਸੀ ਜਿਹੜਾ ਰੇਹ ਪਾਈ ਸਪਰੇਆਂ ਕਰਾਂਗਾ, ਖਰਚੇ ਹੋ ਗਏ ਦੂਰੀ ਐਂ ਖਰਾਬ ਕਰ ਰਹੇ ਲੋਕ।
ਹੂੰ,
ਸਰਕਾਰ ਕਹਿੰਦੇ ਅੱਗ ਨਾ ਲਾਓ, ਅੱਗ ਬਿਨਾ ਐਂ ਬੀਜਣੀ ਪੈਂਦੀ ਹੈ।
ਸਹੀ ਗੱਲ ਆ,
ਹੁਣ ਖਰਚਾ ਕਿੰਨਾ ਪੈ ਗਿਆ ਹੋਵੇਗਾ।
ਇਹ ਤਾਂ ਗੱਲ ਤੇਰੀ ਸਹੀ ਆ ਵੀ ਖਰਚਾ ਤਾਂ ਪੈਂਦਾ, ਬਹੁਤ ਜ਼ਿਆਦਾ ਪੈਂਦਾ।
ਹਾਂ, ਇਹ ਤੋਂ ਪਹਿਲਾਂ ਮੈਂ ਜਦੋਂ ਬਾਈ ਨੂੰ ਪਹਿਲਾਂ ਆ ਰਿਹਾ ਪੁੱਛਿਆ ਬਾਈ ਨੂੰ, ਉਦੋਂ ਉਦੋਂ ਕਲੋਰੋ ਫਿਰੇ ਜਮਾ ਗੱਟਾ ਐਡੀ ਦੋ ਦੋ ਉਂਗਲਾਂ ਹੀ ਸੀ ਉਦੋਂ ਕਲੋਰੋ ਫਿਰੀ ਇਹਨਾਂ ਨੇ ਜਰਾ ਸਾਰਿਆਂ ਨੇ ਸਪਰੇਅ ਖਰਚੇ ਨਹੀਂ ਪੈਂਦੇ ਵੀ ਬੰਦਿਆਂ ਨੂੰ।
ਹੂੰ, ਸਹੀ ਗੱਲ ਆ,
ਹਾਂ
ਔਖਾ ਹੀ ਆ ਵੀ ਜ਼ਿਮੀਂਦਾਰ ਦਾ, ਜੱਟ ਦੀ ਜੂਨ ਬੁਰੀ। ਵਾਹ ਜੀ ਵਾਹ, ਪਹੁੰਚ ਗਏ ਜੀ ਅਸੀਂ ਉਦੈਵੀਰ ਸਿੰਘ ਮਾਨ ਦੀ ਕਣਕ ਚ। ਮਾਨ ਸਾਹਿਬ, ਕੀ ਰਿਵਿਊ ਹੈ ਫਿਰ, ਕੀ ਲੱਗਦਾ?
ਬੀਬੀ ਬਾਈ ਜਿਹੜੀ ਆਹ ਇੱਥੋਂ ਲੈ ਕੇ ਉਹ ਜਿਹੜਾ ਮਨ ਚੱਲ ਬੱਟ ਜੀ ਉਹਨੇ ਮੋਟੀ ਤਾਂ ਜੰਡ ਜਾ ਬਣਿਆ ਹੋਇਆ ਹੈਗਾ, ਇਹ ਪੰਜ ਕਿੱਲੇ ਆਪਾਂ ਸਾਰੀ ਵੈਰਾਈਟੀ ਬੀਜੀ ਹੈ ਬਈ ਐਤਕੀ।
ਹਾਂ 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 ਹਾਂ, ਠੀਕ ਹੈ।
ਇਹ ਸੁਪਰ ਸੀਡਰ ਪੰਜ ਕੇ ਆ, ਪੰਜ ਕਿੱਲੇ ਸੁਪਰ ਸੀਡਰ, ਇੱਕ ਬਿਨਾ ਬਾਏ ਗਿੱਲੇ ਪੱਕੀ ਜਿਹੜੇ ਬੀਜ ਸਿੱਧੀ ਜੀਓ ਡਰ ਨਾਲ ਬੀਜੀ ਹੈ ਬਿਨਾ ਬਾਏ, ਬਾਕੀ ਆਪਾਂ ਸਾਰੀ ਬਾਹ ਕੇ ਬੀਜੀ ਹੈਗੀ।
ਹਾਂ,
ਸਾਰਿਆਂ ਵੈਰਾਈਟੀਆਂ ਆਪਾਂ ਸਾਰੇ ਮਨੇ ਧਿਆਨ ਦੇਖੇ ਸਾਜ ਕਰਕੇ, ਕਿਉਂ ਅੱਗੇ ਤਾਂ ਬਣਾ ਬਾਈ ਬੀਜ ਬੀਜ ਦੇ ਰੈਡੀ ਕਰਕੇ ਆਪਾਂ ਨੂੰ ਪਤਾ ਨਹੀਂ ਸੀ, ਤੇ ਆਪਾਂ ਵਰਗੇ ਬਾਹ ਕੇ ਬੀਜ ਸਾਰੇ ਸਾਰੇ ਵੇਖੇ, ਮੰਨ ਚਲੀ ਆਹ ਮਾੜੀ ਮੰਦੀ ਨੇ ਮਾਲਕ ਰੱਖੇ ਵੀ ਵਾਧਾ ਕਰੂ, ਦੂਜੇ ਪਾਸੇ ਸਹੀ ਰਹੂਗੀ ਕਿ ਨਹੀਂ।
ਹਾਂ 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 ਹਾਂ। ਨਹੀਂ ਨਹੀਂ, ਗੱਲ ਸਹੀ ਹੈ, ਸਹੀ ਹੈ।
ਹਾਂ, ਉਹ ਸਾਰਾ ਪਰਤਾ ਕੇ ਬਿਨਾਂ ਆਪਾਂ ਝੋਨੇ ਵੱਲ ਸਾਰਾ ਬੀਰ ਲਾ ਕੇ ਸਾਰਾ ਬਿਣੇ ਹੈਗੇ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਐਕਸਪੈਰੀਮੈਂਟ ਹੋਇਆ, ਨਾਲੇ ਬੰਦੇ ਨੂੰ ਪਤਾ ਲੱਗ ਜਾਂਦਾ ਗਾਹਾਂ ਕਿਹੜੇ ਸਿਆਣੇ ਹੁੰਦਾ ਪਤਾ ਕਿ ਨਹੀਂ।
ਐਕਸਪੈਰੀਮੈਂਟ ਹੀ ਹੋ ਜਾਂਦਾ, ਨਾਲੇ ਪਤਾ ਲੱਗ ਜਾਂਦਾ। ਹਾਂ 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 ਹਾਂ, ਇਹ ਤੇਰੀ ਵਾਕਈ ਬਹੁਤ ਵਧੀਆ ਗੱਲ ਹੈ।
ਹਾਂ, ਹੂੰ
ਕਿਹੜੇ ਤਰੀਕੇ ਨਾਲ ਝਾੜ ਵੱਧ ਨਿਕਲੂਗਾ, ਨਾਲੇ ਪਤਾ ਲੱਗ ਜੂ।
ਝਾੜ ਨਿਕਲੂ। ਬਾਕੀ ਡਿਊਟੀ ਵਰਕ ਮਾਰ ਕੇ ਮਾਰ ਕੇ ਨਿਗਾਹ ਨੂੰ ਫੋਟੋ ਦੱਸਦੇ ਨੇ ਵੀ ਐਂ ਖੜੀ ਐ ਤੇ ਐਂ ਹਜੇ ਫਰਕ ਐ, ਦੌਗੀਆਂ ਦੂਗੀਆਂ ਬੱਚੇ ਐਂ ਤਾਂ ਮਾਰ ਗਈਆਂ ਦੌਗੀਆਂ ਪੂਰੀਆਂ ਪਾ ਉਹ ਦੇਖ ਦਿਖਾਉਂ ਦੱਸਣਾ ਪਊ ਵੀ ਆਹ ਕਮੀ ਐ ਚ।
ਹਾਂ, ਸਹੀ ਗੱਲ, ਸਹੀ ਗੱਲ। ਹੁਣ ਜਾਣੇ ਦੂਜੇ ਵਾਹਨ 'ਚ ਤੇ ਬੋਰ ਬੋਰ ਚੱਲ ਰਿਹਾ। ਮੇਰਾ ਸੋਹਣਾ Punjab, ਰੰਗਲਾ Punjab,
Punjab ਤੈਨੂੰ ਨਹੀਂ ਲੱਭਣੀ ਮੌਜ ਰੰਗਲੇ Punjab ਵਰਗੀ।
Punjab ਵਰਗੀ। ਘੁੰਮ ਕੇ ਮੈਂ ਵੇਖਿਆ ਦੁਨੀਆ ਸਾਰੀ। ਜਦੋਂ ਬੰਦਾ ਕਿਤੇ ਬਾਹਰ ਘੁੰਮਣ ਜਾਂਦਾ ਨਾ, ਪਰ ਮੈਂ ਮੈਂ ਆਪਦਾ ਤਜਰਬਾ ਦੱਸਦਾ।
ਉਦੋਂ ਬੜਾ ਜੀ ਕਰਦਾ ਹਨਾ,
ਨਹੀਂ ਹਾਂ, ਉਦੋਂ ਆਏ ਆ ਵੀ ਬੰਦਾ ਪੰਜ ਸੱਤ ਦਿਨਾਂ ਚੱਕ ਜਾਂਦਾ, ਉਦੋਂ ਜੀ ਕਰਦਾ ਤਾਂ ਪਿੰਡ ਚੱਲ ਗਏ ਯਾਰ।
ਉਦੋਂ ਉਦੋਂ ਸਾਬਣ ਵਾਲਿਆਂ ਦੇ ਹੋਕੇ ਵੀ ਸਾਬਣ ਲੈ ਜਾਓ ਤੇ ਭਾਂਡੇ ਕਰਾ ਲਓ ਕਲੀ, ਇਹੀ ਵੱਜੀਆਂ ਦਿਮਾਗ 'ਚ ਵੀ ਸੁਣਦੇ ਕਿ ਬੋਲਦਾ ਕਿਉਂ ਨਹੀਂਗਾ ਕੋਈ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਪਿੰਡ ਜਾ ਕੇ ਯਾਰ ਜੀ ਵਾਕਈ ਬਹੁਤ ਲੱਗਦਾ। ਵਾਹ ਵੀ ਵਾਹ, ਮਗਰ ਗਾਣੇ ਚੱਲੀ ਜਾਂਦੇ ਆ, ਫਿਰਦੇ ਆ ਭਰਾ ਸਾਡੇ ਜ਼ਿਮੀਦਾਰ, ਤੇ ਕੁਝ ਭਰਾ ਸਾਡੇ ਵੀ ਬਾਰਡਰਾਂ ਤੇ ਬੈਠੇ ਆ। ਤੇ ਜਦੋਂ ਇਹ ਸਾਰੇ ਵਿਹਲੇ ਹੋ ਗਏ, ਅਸੀਂ ਵੀ ਹਾਜ਼ਰੀ ਲਵਾਵਾਂਗੇ। ਸਾਰੇ ਆਪਦਾ ਬਣਦਾ ਯੋਗਦਾਨ ਪਾਓ ਤੇ ਇੱਕ ਵਾਰੀ ਸ਼ੰਭੂ ਬਾਰਡਰ ਜ਼ਰੂਰ ਪਹੁੰਚੋ।
ਆ ਬਾਬਾ ਗੋਰੇ ਗੋਰੇ ਗੋਡੇ ਬਾਬੇ ਮੇਰੇ ਦੇ ਨਾਲ ਚਮਕੀਲੇ ਦੇ ਗਾਣੇ ਤੇ ਕਿਆ ਰੂਹ ਖੜੀ ਪਈ ਐ।
ਹੋਰ ਕੈਸੇ ਹੋ? ਹੋਰ ਠੀਕ ਹੋ? ਵਾਹ ਜੀ ਵਾਹ।
ਜਦੋਂ ਬਾਬਾ ਕੱਲਾ ਰਹਿੰਦਾ ਗਾਂ ਬਗਲੇ ਆ, ਬਗਲੇ ਨੂੰ ਫੜ ਫੜ ਕੇ ਤਾਂ ਹੁਣ ਬਗਲੇ ਦੀ ਕੰਨੇ ਕੰਨ ਕੋਲੇ ਕਰ ਲੈਂਦਾ ਗੱਲਾਂ ਨਾਲ ਸੁਣਾ ਕੇ ਉਹਨੂੰ। ਤਾਂ ਕੱਲਾ ਰਹਿੰਦਾ ਪਰ ਕਿਹਦੇ ਨਾਲ ਬੋਲੇ ਕਿ ਨਹੀਂ, ਹੁਣ ਐਂ ਮੱਕੀ ਨਾ ਕਰੀ ਚੱਲ ਕਿਵੇਂ ਆ ਵੀ ਹੱਸ ਗਏ
ਨਹੀਂ, ਗੱਲ ਸਹੀ, ਸਹੀ ਗੱਲ, ਸਹੀ ਗੱਲ ਹੈ।
ਹੈਂ।
ਹੈਂ?
ਫੋਨ ਹੈਗਾ, ਫੋਨ ਤੇ ਗਾਣੇ।
ਨਹੀਂ, ਉਹ ਤਾਂ ਗੱਲ
ਉਹ ਫੋਨ ਤੇ ਕਿਹੜਾ ਯਾਰ, ਜਿਹੜੀ ਆਮਣ ਸਾਹਮਣੇ ਗੱਲ ਹੋਣੀ ਆ, ਮੂੰਹ ਕਰਾ ਕਰਕੇ ਮੂੰਹ ਦਿਖਾਈ ਕਰਕੇ ਬਗਲੇ ਨਾਲ ਵੀ ਠੀਕ ਆ ਕੀ ਕਰਦਾ ਹੋਰ ਮੁੰਡੇ ਮੁੰਡੇ।
ਹਾਂ, ਨਾਲੇ ਪਤਾ ਜੀ ਲੱਗ ਜਾਂਦਾ ਕਿ ਨਹੀਂ।
ਹਾਂ,
ਇਹ ਵਿਚਾਰਾ ਇਕੱਲਾ ਹੀ ਪੰਜ ਦਿਨਾਂ ਤੁਸੀਂ ਜਦੋਂ ਵਿਆਹ ਤੇ ਗਏ, ਹੁਣ ਵਿਚਾਰਾ ਖੁਸ਼ ਅੱਜ।
ਤੇ ਬਾਬੇ ਬਾਬੇ ਨਹੀਂ ਆ, ਬਾਬੇ ਦੀ ਜ਼ਿੰਮੇਵਾਰੀ ਪੂਰੀ ਕਰਕੇ ਗਿਆ ਬਾਬੇ ਨੇ, ਆਏ ਸਾਨੂੰ ਫਿਕਰ ਨਹੀਂ ਸੀ ਕਣੀ ਆ ਵਾ ਛੱਡ ਕੇ ਬਾਬੇ ਸੇ ਛੱਡ ਕੇ ਗਏ ਦੀ, ਹੁਣ ਕਲੀ ਦਾਦੀ ਕੱਲੀ ਕਰਦੀ।
ਨਹੀਂ ਨਹੀਂ, ਇਹ ਤਾਂ ਪਤਾ ਯਾਰ। ਨਹੀਂ ਨਹੀਂ ਨਹੀਂ, ਗੱਲ ਨਹੀਂ, ਸਹੀ ਗੱਲ ਆ। ਵਾਹ ਜੀ ਵਾਹ। ਹੋਰ ਮਾਨ ਸਾਹਿਬ? ਆਹਾ
ਆਹ ਵੇਖ, ਆਹ ਜ਼ੀਰੋ ਡਰਿਲ ਆ ਬੀਜੀ ਪਈ ਆ ਬਾਹ ਕੇ ਵਗਾ ਸੁਗਾ ਫੜ ਕੇ, ਇਹ ਫਿਰ ਨਾਲੇ ਤਾਂ ਕਸਰ ਪੂਰੀ ਟਰੈਕਟਰ ਦੀ ਨਿਕਲਦੀ, ਨਾਲੇ ਬੰਦੇ ਦੀ ਨਿਕਲਦੀ ਹੈ।
ਹਾਂ ਹਾਂ,
ਪਰ ਵੇਖ ਲੈ ਕੱਲੀ ਕੱਲੀ ਲਾਈਨ 'ਚ ਨਿਕਲਾ ਬੂਟਾ, ਵੇਖੋ ਕੱਲੀ ਕੱਲੀ ਲਾਈਨ, ਕੱਲੇ ਕੱਲੇ ਇੰਚ ਇੰਚ ਦੀ ਸਨ ਸਨ ਤੇ।
ਸਹੀ ਗੱਲ ਆ, ਸਹੀ ਗੱਲ। ਓੜੇ ਹਾਂ
ਇੱਧਰ ਵੇਖੋ, ਆ ਇਹ ਦੌਗੀਆਂ ਮਾਰਖੀਆਂ, ਆਹ ਦੋ ਮੱਥੇ ਲੱਗੇ ਜਮੀ ਖਾਲੀ ਪਏ ਆ, ਕੋਈ ਵਿੱਚੋਂ ਖਾਲੀ ਪਏ ਆ, ਇਹਦਾ ਐ ਨਹੀਂ ਪਤਾ ਕਿਸੇ ਦੇ ਉਗਰੇ ਨਾ ਉਗਰੇ।
ਹਾਂ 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 ਹਾਂ। ਨਹੀਂ, ਸਹੀ ਗੱਲ ਆ, ਇਹ ਤਾਂ ਪਤਾ ਹੀ ਆ।
ਇਹਦੀ ਗਰੰਟੀ ਹੈ, ਇਹ ਤਾਂ ਹੁਣੀ ਹੋਣੀ ਹੈ, ਸਾਡਾ ਦਾਦੇ ਅੱਗੇ ਹੀ ਕਰਦੇ ਆ ਅਸੀਂ।
ਨਹੀਂ ਨਹੀਂ, ਸਹੀ ਗੱਲ ਆ।
ਹੂੰ
ਪੁਰਾਣੇ ਤਰੀਕੇ 'ਚ ਸਾਰੇ ਆਪਣੇ ਐਂ ਕਰਦੇ ਸੀ ਬਜ਼ੁਰਗ।
ਹਾਂ ਹਾਂ।